2 ਮਹੀਨੇ ਤੋਂ ਇਹਨਾਂ ਦਾ ਨਾਲੀਆਂ ਦਾ ਮਸਲਾ ਕੋਈ ਹੱਲ ਨਹੀਂ ਹੋਇਆ। ਪਾਣੀ ਜਿਹੜਾ ਬਾਹਰ ਫਿਰਦਾ, ਅੱਜ ਹੀ 2 ਮਹੀਨੇ ਹੋ ਗਏ ਆ, ਨਾ ਸਾਨੂੰ ਚੰਗੀ ਤਰ੍ਹਾਂ ਨਹਾਉਂਦੇ ਆ, ਨਾ ਅਸੀਂ ਕੋਈ ਬਾਥਰੂਮ ਵਗੈਰਾ ਸਭ ਕੁਝ ਜਾਣਾ ਹੁੰਦਾ। ਤੇ ਇਹ ਸਾਡਾ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅਜੇ ਤੱਕ, ਕਿਉਂਕਿ ਸਰਪੰਚਾਂ ਵੱਲ ਵੀ ਗਏ ਆ, ਕੋਈ ਗੱਲ ਨਹੀਂ ਬਣੀ। ਹੁਣ ਇਸ ਮਸਲੇ ਨੂੰ ਅਸੀਂ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅਗਾੜੀ ਤਾਂ ਕਿ ਇਸ ਤਰ੍ਹਾਂ ਦੇ ਮਸਲੇ ਨੂੰ ਦੇਖਣ, ਇਹ ਪਾਣੀ ਦਾ ਨਿਕਾਸ ਸਾਡਾ ਨਿਕਲੇ। ਇਹ ਸਾਰੀ ਇਸ ਪਿੰਡ ਦੀ, ਇਸ ਮਹੀਨੇ ਦੀ ਬਰਾਦਰੀ ਜਿਹੜੀ ਮਸੀਹ ਕਲੀਸਿਆ ਦੇ ਸਾਰੇ ਲੋਕ ਹਨ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਅੱਜ, ਤਾਂ ਕਿ ਅਸੀਂ ਇਹ ਤੱਕ ਇਹ ਮੀਡੀਆ ਤੱਕ ਗੱਲ ਪਹੁੰਚਾ ਸਕੀਏ। ਸਾਡਾ ਇਹ ਮਸਲਾ ਹੱਲ ਕਰਨਾ ਚਾਹੀਦਾ, ਇਸ ਮਸਲੇ ਨੂੰ ਹੱਲ ਕਰਨਾ। ਅਸੀਂ ਬੜੇ ਧੰਨਵਾਦ ਕਰਦੇ ਹਾਂ।
ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੋਈ ਲਿਖਤੀ ਤੌਰ ਤੇ ਦਿੱਤੀ ਹੈ?
ਨਹੀਂ, ਇਹ ਸਰਪੰਚਾਂ ਨਾਲ ਹੀ ਗੱਲ ਕੀਤੀ ਆ, ਉਹਨਾਂ ਨੇ ਅੱਗੇ ਪਹੁੰਚਾਈ ਹੋਏਗੀ ਗੱਲ ਜਾਂ ਨਹੀਂ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ?
ਖਾਲ ਕਹਿੰਦੇ ਪੁੱਟਾਂਗੇ, ਪਰ ਹੁਣ ਕਣਕ ਲੱਗ ਗਈ ਆ। ਮਸਲਾ 6 ਮਹੀਨੇ ਤੱਕ ਫੇਰ ਸਾਡਾ ਇਸ ਤਰ੍ਹਾਂ ਹੀ ਰਹੇਗਾ।
ਜਦੋਂ ਸਾਨੂੰ ਵੋਟਾਂ ਵੇਲੇ ਆ ਕੇ ਤਰਲੇ ਮਾਰੇ ਜਾਂਦੇ, ਕਿਉਂ ਨਹੀਂ?
ਉਹ ਮਸਲੇ ਹੱਲ ਕਰਨਗੇ।
ਪੂਰਾ ਇਹ।
ਮਾਮਲਾ ਭਾਜੀ ਦੇਖੋ ਤੁਹਾਡੇ ਸਾਹਮਣੇ, ਇੱਧਰ ਪਾਣੀ ਕਿੱਦਾਂ ਖੜਾ ਵਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸਾਰੇ ਹੀ। ਬੁਰਾ ਹਾਲ ਹੈ ਕਿ ਬੰਦ ਹੋ ਗਏ ਨੇ ਪਾਣੀ ਵਾਲੇ ਸਾਰੇ, ਨਾ ਨਹਾ ਸਕਦੇ, ਕੱਪੜੇ ਵੀ ਧੋਣ ਤੋਂ ਉੱਦਾਂ ਬੈਠੇ ਸਾਰੇ ਆਪਾਂ, ਤੇ ਬੁਰਾ ਹਾਲ ਹੈ ਇੱਥੇ। ਕੀ ਕਰੀਏ ਭਾਜੀ ਹੁਣ ਆਪਾਂ ਨੂੰ? ਧੰਨਵਾਦ, ਇਹ ਹੱਥ ਜੋੜ ਕੇ ਬੇਨਤੀ ਹੈ ਕਿ ਮਿਹਰਬਾਨੀ ਕਰਕੇ ਸਾਡਾ ਕੋਈ ਸੋਚਿਆ ਜਾਵੇ ਤੇ ਬੰਨੇ ਕੱਢਿਆ ਜਾਵੇ ਪਾਣੀ।
ਇਸ ਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਗਈ ਹੈ?
ਨਹੀਂ, ਲਿਖਤੀ ਤੌਰ ਤੇ ਨਹੀਂ ਜੀ, ਜਾ ਕੇ ਆਏ ਨੇ ਸਾਡੇ ਪਿੰਡ ਦੇ ਬੰਦੇ ਸਰਪੰਚਾਂ ਕੋਲ ਵੀ, ਪਰ ਕੋਈ ਹੱਲ ਨਹੀਂ ਹੋਇਆ ਜੀ।
ਕੀ ਮੰਗ ਕਰਦੇ ਹੋ?
ਸਾਡੀ ਇਹੀ ਮੰਗ ਹੈ ਜੀ, ਪਾਣੀ ਨਿਕਲ ਜੇ ਬਸ, ਹੋਰ ਅਸੀਂ ਕੀ ਲੈਣਾ ਜੀ ਇਹਨੂੰ।
ਸ਼ਿਕਾਰ ਮਾਛੀਆਂ ਤੇ ਮਿੰਦੋ ਮੇਰੇ ਨਾਂ ਆ। ਮੇਰਾ ਘਰ ਆ, ਪਾਣੀ ਨਾਲ ਭਰਿਆ ਪਿਆ ਵਾ।
ਪਾਣੀ ਬਹੁਤ ਭਰਿਆ ਪਿਆ।
ਬੱਚੇ ਬਿਮਾਰ ਹੋਏ ਆ, ਬਹੁਤ ਔਖੇ ਆ ਜੀ।
ਕੀ ਮੰਗ ਕਰਦੇ ਆ?
ਹੁਣ ਅਸੀਂ ਇਹ ਮੰਗ ਕਰਨੇ ਵੀ ਇਹ ਬਣਨਾ ਚਾਹੀਦਾ।
ਮਸਲਾ ਹੈ ਜੀ ਪਿੰਡ ਦਾ ਪਾਣੀ। ਇੱਥੇ ਕੋਈ ਸੁਣਵਾਈ ਨਹੀਂ ਸ਼ਿਕਾਰ 'ਚ, ਨਾ ਕੋਈ ਸੁਣਦਾ। ਬਹੁਤ ਤੰਗ ਆ, ਅੱਧਿਓਂ ਜ਼ਿਆਦਾ ਪਿੰਡ ਤੰਗ ਆ। ਆਹ ਤੁਹਾਡੇ ਸਾਹਮਣੇ ਹੀ ਵੇਖੋ ਕੀ ਬਣ ਡਿਆ। ਬਹੁਤ ਮਾੜੇ ਹਾਲਾਤ ਹੈ। ਸਰਪੰਚ ਨੂੰ ਵੀ, ਸਰਪੰਚ ਦਾ ਫਰਜ਼ ਆ, ਅੱਵਲ ਤੇ ਜਿਹੜਾ ਸਰਪੰਚ ਬਣਦਾ ਉਹਦਾ ਫਰਜ਼ ਆ ਮੈਂ ਧਿਆਨ ਰੱਖਣਾ, ਕਿਉਂ ਪਿੰਡ ਦਾ ਮੋਹਤਬਰ ਹੁੰਦਾ, ਉਹਨੂੰ ਕੋਈ ਅਸਰ ਹੀ ਨਹੀਂ।
ਤੇ ਤੁਹਾਡੇ ਵੱਲੋਂ ਕੋਈ ਲਿਖਤੀ ਤੌਰ ਤੇ ਕੋਈ ਦਰਖਾਸਤ ਦਿੱਤੀ ਗਈ ਹੈ?
ਦਿੱਤੀ ਸੀ BDO ਸਾਹਿਬ ਨੂੰ, ਅੱਜ ਤੋਂ ਕੋਈ ਸਾਲ ਪਹਿਲਾਂ ਵੀ ਦਿੱਤੀ ਸੀ ਆਪਾਂ। ਕੋਈ ਉਹਦਾ ਉਹ ਆਂਹਦੇ ਕਰ ਦਿੰਦੇ, ਕਰ ਦਿੰਦੇ ਆ, ਉਹਨਾਂ ਨੇ ਕੁਝ ਕੀਤਾ।
ਕਿੰਨੇ ਚਿਰ ਤੋਂ ਇਹ ਮਸਲਾ ਜਿਹੜਾ ਚੱਲਣ ਪਿਆ?
ਇਹ ਕਾਫੀ ਟਾਈਮ ਤੋਂ ਚੱਲਣ ਡਿਆ ਕੰਮ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ ਪਾਣੀ ਦਾ। ਸਾਡੇ
ਬਿਮਾਰ ਹੋਣ ਡੇ।
ਸੱਕੀ 'ਚ ਨਾਲਾ ਜਾ ਸਕਦਾ। ਪਿੰਡ ਦੇ ਛੱਪੜ ਲੋਕਾਂ ਨੇ ਵਲ ਚੁੱਕੇ ਨੇ, ਲੋਕਾਂ ਨੇ ਆਪਣੇ ਘਰ ਪਾਏ ਨੇ, ਉਹ ਹੀ ਛੱਪੜ ਹੀ ਕਢਾਏ ਜਾਣ।
ਦੇਖੋ, ਤੁਹਾਡੇ ਜਰੀਏ ਇਹ ਖਬਰ ਬਣੀ ਹੈ ਤੇ ਤਾਂ ਵੀ ਜਾਵੇਗੀ। ਮੈਂ ਤੇ ਪਹਿਲਾਂ ਹੀ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਵੀ ਧਿਆਨ ਦੇਵੇ, ਸਾਡੀ ਨਜ਼ਰ 'ਚ ਵੀ ਆਵੇ ਤੇ ਆਪਾਂ ਇਸ ਕੰਮ ਨੂੰ ਹੱਲ ਕਰ ਸਕੀਏ। ਇਹ ਕੰਮ ਅੱਜ ਇਸ ਸਮੇਂ ਸਾਡੇ ਸਾਹਮਣੇ ਆਇਆ। ਮੈਂ ਚਾਹੁੰਦਾ ਸੀਗਾ ਇਹ ਕੰਮ ਪਿਛਲੀਆਂ ਪੰਚਾਇਤਾਂ ਦਾ ਵੀ ਸੀ, ਇਹ ਨਾਲੇ, ਇਹ ਪਾਣੀ ਦੇ ਨਿਕਾਸ ਪ੍ਰਤੀ ਉਹਨਾਂ ਨੂੰ ਵੀ ਚਾਹੀਦਾ ਸੁਚਾਰੂ ਢੰਗ ਨਾਲ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਜਿਸ ਕਿਸਾਨ ਦੇ ਫਸਲ ਖਰਾਬ ਹੋਵੇ ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ। ਅੱਗੇ ਥੋੜ੍ਹੀਆਂ ਜ਼ਮੀਨਾਂ ਨੇ ਤੇ 4-5 ਕਨਾਲਾਂ ਥਾਂ ਦੇ ਵਿੱਚ ਪਾਣੀ ਪੈ ਰਿਹਾ ਸੀ। ਉਹ ਜੱਟ ਕਿਸਾਨ ਜੋ ਵੀ ਸਨ, ਉਹਨਾਂ ਨੇ ਬੰਦ ਕੀਤਾ, ਉਹ ਆਪਣੀ ਜਗ੍ਹਾ ਤੇ ਸਹੀ ਨੇ, ਪਰ ਇੱਥੇ ਗੱਲ ਇਹ ਮੁੱਕਦੀ ਨਹੀਂ, ਹੱਲ ਨਹੀਂ ਹੈ। ਹੱਲ ਤੇ ਸੀ, ਇਹਨੂੰ ਪ੍ਰਸ਼ਾਸਨ ਦੀ ਨਜ਼ਰ 'ਚ ਤੁਹਾਂ ਲਿਆਂਦਾ ਅੱਜ। ਤੇ ਅਸੀਂ ਤੇ ਪਹਿਲਾਂ ਹੀ ਸਹਿਮਤ ਹਾਂ ਭਰਾਵਾਂ ਨਾਲ, ਵੀਰਾਂ ਨਾਲ, ਜਿਹੜੇ ਸਾਡੇ ਵੀਰ ਅੱਜ ਗੱਲ ਕਰਨ ਦੇ ਨੇ, ਸਰਪੰਚਾਂ ਤੱਕ ਗਏ ਆ। ਮੈਂ ਜਦੋਂ ਪਹਿਲੇ ਦਿਨ ਇਹਨਾਂ ਨੇ ਇਹ ਕੰਮ ਹੋਇਆ ਤੇ ਮੈਂ ਇਹਨਾਂ ਨੂੰ ਮੀਟਿੰਗ ਕੀਤੀ ਹੈ ਜੀ, ਇਹਨਾਂ ਮੈਨੂੰ ਬੁਲਾਇਆ ਜੀ ਚਰਚ ਦੇ ਵਿੱਚ। ਮੈਂ ਉੱਥੇ ਬਹਿ ਕੇ ਇਹਨਾਂ ਦੀ ਗੱਲ ਸੁਣੀ ਔਰ ਬਕਾਇਦਾ ਮੈਂ ਆਪਣਾ ਇੱਕ ਭਾਈਚਾਰੇ ਨੂੰ ਬੜਾ ਵਧੀਆ ਤਰੀਕੇ ਨਾਲ ਸੋਲਵ ਕਰਨ ਵਾਸਤੇ ਆਖਿਆ ਵੀ ਰਲ ਮਿਲ ਕੇ ਇਹਨੂੰ ਸੋਲਵ ਕਰਦੇ ਹਾਂ, ਕੋਈ ਗੱਲ ਨਹੀਂ, ਮੈਨੂੰ ਜਿੱਥੇ ਚਾਹੁੰਦੇ ਵਰਤੋ, ਲੋੜ ਮੇਰੀ ਦੱਸੋ, ਮੈਂ ਜੋ ਕਹੋਗੇ ਤੁਹਾਡੇ ਨਾਲ ਚੱਲਾਂਗਾ, ਮੇਰਾ ਸਹਿਯੋਗ ਕਰੋ, ਮੈਂ ਤੁਹਾਡਾ ਸਹਿਯੋਗ ਕਰਦਾ। ਤੇ ਪਾਣੀ ਦਾ ਮਸਲਾ ਕੋਈ ਵੱਡਾ ਨਹੀਂ ਹੈ, ਕੋਈ ਵੱਡੀ ਜੰਗ ਨਹੀਂ ਹੈ, ਪਰ ਇਹ ਰਲ ਮਿਲ ਕੇ ਚੱਲਣ ਵਾਲੀ ਗੱਲ ਹੈ। ਤੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਇਹਨੂੰ ਹੱਲ ਕਰ ਲਈਏ। ਮੈਂ ਪ੍ਰਸ਼ਾਸਨ ਦੀ ਨਜ਼ਰ 'ਚ ਮੈਂ ਪਹਿਲਾਂ ਲੈ ਕੇ ਆਇਆ, BDPO madam ਨੂੰ ਚਿੱਠੀ ਦੇ ਕੇ ਆਇਆ ਇਹ ਨਾਲੇ ਪ੍ਰਤੀ, ਔਰ ਮੈਂ ਚਾਹੁੰਦਾ ਵੀ ਇਹ ਹੱਲ ਹੋਵੇ ਜਲਦੀ ਤੋਂ ਜਲਦੀ। ਔਰ ਇਸ ਤੋਂ ਪਹਿਲਾਂ ਮੈਂ ਇਹਦੇ ਵਾਸਤੇ ਕੋਈ ਸਟੈਪ ਪੁੱਟੇ ਨੇ, ਪਰ ਉਹ ਕਈ ਜਗ੍ਹਾ ਤੇ ਰੁਕ ਜਾਂਦੇ ਨੇ। ਉੱਥੇ ਮੈਂ ਕੀ ਕਰ ਸਕਦਾ, ਕਿਉਂਕਿ ਮੈਨੂੰ ਸਾਥ ਦੀ ਲੋੜ ਹੈ, ਪਿੰਡ ਦੀ ਲੋੜ ਹੈ, ਭਾਈਚਾਰੇ ਦੀ ਲੋੜ ਹੈ। ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋ ਰਿਹਾ, ਮੈਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ, ਮੈਨੂੰ ਜਿੱਥੇ ਮਰਜ਼ੀ ਲੈ ਕੇ ਜਾਣ। ਔਰ ਮੈਂ ਚਾਹੁੰਦਾ ਇਹ ਨਿਕਾਸ ਹੋਵੇ, ਔਰ ਜਿਸ ਵਿੱਚ ਪ੍ਰਸ਼ਾਸਨ ਕੋਲ ਮੰਗ ਵੀ ਕਰਦਾ ਤੁਹਾਡੇ ਪ੍ਰਤੀ, ਇਹਦੇ ਵੱਲ ਸੁਹਿਰਦ ਧਿਆਨ ਦਿੱਤਾ ਜਾਵੇ ਤਾਂ ਕਿ ਆਪਾਂ ਇਹ ਪਾਣੀ ਦਾ ਜਿਹੜਾ ਗੰਦਾ ਪਾਣੀ ਹੈ, ਇਹਨੂੰ ਜਲਦੀ ਤੋਂ ਜਲਦੀ ਨਿਕਾਸੀ ਰਸਤੇ ਬਣਾ ਕੇ ਜਿੱਥੇ ਵੀ ਜਾਵੇ ਇਹ ਜਾਵੇ। ਸਹਿਯੋਗ ਕਰੋ ਸਾਰੇ ਰਲ ਮਿਲ।